ਵੈਦ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਖਾਸ ਕਰਕੇ ਸ਼ੂਗਰ ਅਤੇ ਜੋੜਾਂ ਦਾ ਦਰਦ ਕਾਫੀ ਤੇਜ਼ੀ ਦੇ ਨਾਲ ਇਨਸਾਨਾਂ ਦੇ ਵਿੱਚ ਵੱਧ ਰਿਹਾ ਹੈਗਾ, ਵ- ਵਜ੍ਹਾ ਕੀ ਮੰਨਦੇ ਹੋ ਕਿ ਵੱਡੇ ਤੋਂ ਲੈ ਕੇ ਛੋਟਾ ਬੱਚਾ ਵੀ ਹੁਣ ਇਸ ਬਿਮਾਰੀ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ?
ਜਿਵੇਂ ਤੁਸੀਂ ਕਿਹਾ ਕਿ ਛੋਟਾ ਬੱਚਾ ਵੀ ਅੱਜ ਕੱਲ੍ਹ ਸ਼ੂਗਰ ਦੀ ਗ੍ਰਿਫਤ ਵਿੱਚ ਆ ਚੁੱਕਾ, ਉਹਦਾ ਕਾਰਨ ਮਾਂ ਹੈ।
ਜੀ।
ਜਦੋਂ ਬੱਚਾ ਗਰਭ ਦੌਰਾਨ ਹੈ ਤੇ ਮਾਂ ਨੂੰ ਐਸਾ ਫੂਡ ਲੈਣਾ ਚਾਹੀਦਾ ਕਿ ਆਪਣੇ ਬੱਚੇ ਨੂੰ ਦੇਖ ਕੇ, ਆਪਣੇ ਬੱਚੇ ਦੀ ਸਿਹਤ ਨੂੰ ਦੇਖ ਕੇ, ਉਹਦੀ ਤੰਦਰੁਸਤੀ ਨੂੰ ਦੇਖ ਕੇ ਸਧਾਰਨ ਫੂਡ ਲੈਣਾ ਚਾਹੀਦਾ। ਬਿਲਕੁਲ ਜੀ, ਸਾਡੇ ਰਸੋਈ ਦੇ ਵਿੱਚ ਇੱਕ ਤਾਂ ਜਿਹੜੀ ਚਾਹ ਪੱਤੀ ਆ, ਉਹ ਐਡੇ ਐਡੇ ਪੱਤੇ ਹੁੰਦੇ ਆ, ਉਹਨੂੰ ਗੋਲੀਆਂ ਬਣਾ ਦਿੰਦੇ ਕੈਮੀਕਲ ਪਾ ਪਾ ਕੇ, ਨਿੱਕੀ ਨਿੱਕੀ ਬਣ, ਫਿਰ ਉਹਨੂੰ ਸਪਰੇਅ ਦਿੰਦੇ, ਸੈਂਟ ਦਿੰਦੇ ਆ ਵਾਸ਼ਨਾ ਆਉਣ ਲਈ।
ਹੂੰ
ਪੱਤੇ ਤੋਂ ਤਾਂ ਵਾਸ਼ਨਾ ਆਉਂਦੀ ਨਹੀਂ, ਫਿਰ ਉਹਨੂੰ ਦਿੱਤਾ ਜਾਂਦਾ, ਉਹ ਸਾਡੇ ਅੰਦਰ ਜਾਂਦੀ ਹੈ। ਠੀਕ ਹੈ, ਜਿਹੜੀ ਕਿ ਇੱਕ ਕੁੱਕਰ ਆ ਗਿਆ, ਉਹ ਦਾਲ ਨੂੰ ਤੋੜ ਦਿੰਦੇ ਆ, ਫਾੜ ਦਿੰਦੇ, ਗਾਲਦੇ ਨਹੀਂ ਹੈ। ਜਵੈਣ ਦਾ ਇਸਤੇਮਾਲ ਕਰੋ ਸਭ ਤੋਂ ਵੱਧ। ਮੈਂ ਸਾਰੇ ਵੀਰਾਂ ਨੂੰ ਕਹਿੰਦਾ, ਇੱਕ ਜਵੈਣ ਦੇਸੀ ਐਸੀ ਚੀਜ਼ ਹੈ ਕਿ ਦੋ ਤਿੰਨ ਵਾਰੀ ਜੇ ਤੁਸੀਂ ਆਪਣੇ ਮੂੰਹ 'ਚ ਪਾ ਕੇ ਚਬਾਉਂਗੇ, ਤੁਹਾਡੇ ਹੱਡੀਆਂ ਨੂੰ ਕੈਲਸ਼ੀਅਮ ਮਿਲੂਗਾ, ਤੁਹਾਡਾ ਫੂਡ ਪਾਈਪ ਗੁੱਡ ਰਹੂਗਾ, ਤੁਹਾਡੇ ਰੇਸ਼ਾ ਨਹੀਂ ਤੁਹਾਡੇ ਅੰਦਰ ਬਣਨ ਦਿੰਦਾ।
ਜੀਭ ਦਾ ਸਵਾਦ ਦੇਖਦੇ ਹਾਂ। ਹੁਣ ਚਾਈਨੀਜ਼ ਫੂਡ ਦੀ ਗੱਲ ਕੀਤੀ ਜਾਵੇ, ਇਸ ਸਮੇਂ ਜਗ੍ਹਾ ਜਗ੍ਹਾ ਦੇ ਉੱਪਰ ਇਹ ਫੂਡ ਦੀ ਭਰਮਾਰ ਹੈਗੀ ਹੈ ਤੇ ਲੋਕੀ ਪੰਜਾਬੀ ਖਾਣਾ ਭੁੱਲ ਕੇ ਉਹ- ਉਹਨਾਂ ਨੂੰ ਜ਼ਿਆਦਾ ਤਰਜੀਹ ਦਿੰਦੇ।
ਸੁਚੇਤ ਕਰਦਾ ਆਉਣ ਵਾਲੇ ਬੱਚਿਆਂ ਨੂੰ, ਹੁਣ ਦੀ ਪੀੜ੍ਹੀ ਨੂੰ ਕਿ ਬਰਗਰ, ਪੀਜੇ, ਬਾਹਰਲੇ ਖਾਣੇ, ਫਾਸਟ ਫੂਡ ਛੱਡ ਦਿਓ। ਇਹਦੇ ਨਾਲ ਤੁਹਾਡਾ ਢਿੱਡ ਭਰਦਾ, ਜੋ ਜੋੜਾਂ ਨੂੰ ਮਿੱਝ ਚਾਹੀਦੀ ਆ ਉਹ ਨਹੀਂ ਵਿੱਚੋਂ ਮਿਲਦੀ। ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਨੁਸਖਾ ਬਣਾ ਕੇ ਰੱਖ ਲਓ। ਸੁੰਢ, ਸੌਂਫ, ਸਰਨਾ, ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਕੁੱਟ ਕੇ ਰੱਖ ਲਓ। ਇੱਕ ਚਮਚਾ ਸ਼ਾਮ ਨੂੰ ਤੁਸੀਂ ਲੈ ਲਿਆ, ਸਵੇਰੇ ਤੁਹਾਡਾ ਪੇਟ ਸਾਫ਼ ਹੈ।
ਬਿਮਾਰੀ ਦੀ ਜਿਹੜੀ ਜੜ੍ਹ ਹੈ ਉਹ ਆਪਣਾ ਪੇਟ ਹੈਗਾ। ਪੇਟ ਸਾਫ਼ ਆ ਤਾਂ ਆਪਾਂ ਬਿਮਾਰੀ ਤੋਂ ਮੁਕਤ ਆ। ਜੇਕਰ ਪੇਟ ਦੇ ਵਿੱਚ ਗੰਦਗੀ ਹੈ ਤਾਂ ਉਹ ਵਜ੍ਹਾ ਬਣਦੀ ਹੈ ਸ਼ੂਗਰ ਦੀ ਤੇ ਜੋੜਾਂ ਦਰਦ ਦੀ। ਪਰ ਕਈ ਵਾਰ ਕੇਸ ਇੰਨਾ ਉਲਝ ਜਾਂਦਾ ਹੈ ਜਾਣਕਾਰੀ ਨਾ ਹੋਣ ਦੀ ਵਜ੍ਹਾ ਕਰਕੇ ਕਿ ਉਹਨਾਂ ਨੂੰ ਆਈਸੋਲਿਨ ਬਾਹਰੋਂ ਯਾਨੀ ਕਿ ਇੰਜੈਕਟ ਕਰਨਾ ਪੈਂਦਾ, ਉਹ ਵੀ ਤਿੰਨੇ ਟਾਈਮ ਖਾਣਾ ਖਾਣ ਤੋਂ। ਸੋ ਵੈਦ ਸਾਹਿਬ, ਅੱਜ ਦੇ ਦੌਰ ਦੇ ਵਿੱਚ ਇਹ ਵੀ ਬੜਾ ਸੁਣਨ ਦੇ ਵਿੱਚ ਆਉਂਦਾ ਹੈ ਕਿ ਗੋਡਿਆਂ ਦਾ ਗਰੀਸ ਖਤਮ ਹੋ ਗਿਆ। ਇਹ ਗਰੀਸ ਹੈ ਕਿ ਆਪਾਂ ਮਸ਼ੀਨਾਂ ਦਾ ਗਰੀਸ ਤਾਂ ਸੁਣਿਆ ਸੀ, ਇਨਸਾਨਾਂ ਦੇ ਵਿੱਚ ਵੀ ਕੋਈ ਗਰੀਸ ਹੈਗਾ? ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ, ਮੈਂ ਪ੍ਰਵਿੰਦਰ ਤੁਹਾਡਾ ਹਮਦਰਦ ਟੀਵੀ ਤੇ ਸਵਾਗਤ ਕਰਦਾ ਹਾਂ। ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਇਨਸਾਨ ਇਸ ਕਦਰ ਵਿਅਸਤ ਹੋ ਚੁੱਕਾ ਹੈ ਕਿ ਉਸ ਦਾ ਆਪਣੀ ਸਿਹਤ ਵੱਲ ਕੋਈ ਧਿਆਨ ਨਹੀਂ ਹੈ, ਜਿਸ ਦਾ ਸਿੱਟਾ ਇਹ ਹੈ ਕਿ ਕਈ ਭਿਆਨਕ ਬਿਮਾਰੀਆਂ ਉਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਰਹੀਆਂ ਨੇ। ਖਾਸ ਕਰਕੇ ਸ਼ੂਗਰ ਅਤੇ ਜੋੜਾਂ ਦਾ ਦਰਦ ਕਾਫੀ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ ਅਤੇ ਇਹਨਾਂ ਦੋਹਾਂ ਬਿਮਾਰੀਆਂ ਦਾ ਸ਼ਿਕਾਰ ਵਿਅਕਤੀ ਆਪਣੀ ਜ਼ਿੰਦਗੀ ਦਾ ਆਨੰਦ ਮਾਣਨ ਦੇ ਵਿੱਚ ਅਸਫਲ ਹੁੰਦਾ ਹੈ। ਹੁਣ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਇਹਨਾਂ ਦੋਹਾਂ ਬਿਮਾਰੀਆਂ ਦਾ ਪੱਕਾ ਇਲਾਜ ਕਰਨ ਵਾਲੀ ਸ਼ਖਸੀਅਤ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ। ਅਸੀਂ ਜ਼ਿਕਰ ਕਰ ਰਹੇ ਹਾਂ ਵੈਦ ਲਖਵਿੰਦਰ ਸਿੰਘ ਨਵਾਂਸ਼ਹਿਰ ਵਾਲਿਆਂ ਦਾ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂ। ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਹਮਦਰਦ ਟੀਵੀ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਜੀ। ਸਤਿ ਸ਼੍ਰੀ ਅਕਾਲ।
ਵੈਦ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਖਾਸ ਕਰਕੇ ਸ਼ੂਗਰ ਅਤੇ ਜੋੜਾਂ ਦਾ ਦਰਦ ਕਾਫੀ ਤੇਜ਼ੀ ਦੇ ਨਾਲ ਇਨਸਾਨਾਂ ਦੇ ਵਿੱਚ ਵੱਧ ਰਿਹਾ ਹੈਗਾ, ਵ- ਵਜ੍ਹਾ ਕੀ ਮੰਨਦੇ ਹੋ ਕਿ ਵੱਡੇ ਤੋਂ ਲੈ ਕੇ ਛੋਟਾ ਬੱਚਾ ਵੀ ਹੁਣ ਇਸ ਬਿਮਾਰੀ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ?
ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ। ਇਹਦੀ ਵਜ੍ਹਾ ਮੇਨ ਸੌ ਪਰਸੈਂਟ ਇਹਦੀ ਵਜ੍ਹਾ ਇਹੀ ਹੈ ਜੀ ਕਿ ਸਾਡਾ ਫੂਡ ਗੰਦਾ ਹੋ ਗਿਆ, ਸਾਡਾ ਫੂਡ ਗਲਤ ਹੋ ਗਿਆ।
ਹੂੰ
ਜੋ ਅਸੀਂ ਖਾ ਰਹੇ ਹਾਂ ਉਹ ਆਪਣੀ ਬਾਡੀ ਦੇ ਮੁਤਾਬਕ ਨਹੀਂ ਖਾ ਰਹੇ, ਆਪਣੇ ਸਵਾਦ ਦੇ ਮੁਤਾਬਕ ਖਾ ਰਹੇ ਹਾਂ, ਜੀਭ ਦੇ ਮੁਤਾਬਕ ਖਾ ਰਹੇ ਹਾਂ।
ਹੂੰ ਹੂੰ ਹੂੰ
ਜਿਵੇਂ ਤੁਸੀਂ ਕਿਹਾ ਕਿ ਛੋਟਾ ਬੱਚਾ ਵੀ ਅੱਜ ਕੱਲ੍ਹ ਸ਼ੂਗਰ ਦੀ ਗ੍ਰਿਫਤ ਵਿੱਚ ਆ ਚੁੱਕਾ, ਉਹਦਾ ਕਾਰਨ ਮਾਂ ਹੈ।
ਹੂੰ ਜੀ।
ਜਦੋਂ ਬੱਚਾ ਗਰਭ ਦੌਰਾਨ ਹੈ ਤੇ ਮਾਂ ਨੂੰ ਐਸਾ ਫੂਡ ਲੈਣਾ ਚਾਹੀਦਾ ਕਿ ਆਪਣੇ ਬੱਚੇ ਨੂੰ ਦੇਖ ਕੇ, ਆਪਣੇ ਬੱਚੇ ਦੀ ਸਿਹਤ ਨੂੰ ਦੇਖ ਕੇ, ਉਹਦੀ ਤੰਦਰੁਸਤੀ ਨੂੰ ਦੇਖ ਕੇ ਸਧਾਰਨ ਫੂਡ ਲੈਣਾ ਚਾਹੀਦਾ।
ਹੂੰ ਹੂੰ
ਉਹਨੂੰ ਫਲ ਫਰੂਟ ਲਵੇ, ਜੂਸ ਲਵੇ, ਘਰ ਦਾ ਦੁੱਧ, ਲੱਸੀ ਖਾਣਾ ਲਵੇ, ਨਾ ਕਿ ਬਾਹਰਲੇ ਫੂਡ ਖਾਵੇ।
ਹੂੰ
ਇਸ ਕਰਕੇ ਹੀ ਬੱਚਿਆਂ ਦੇ ਵਿੱਚ ਇਹ ਸ਼ੂਗਰ ਆ ਜਾਂਦੀ ਹੈ। ਠੀਕ ਹੈ ਨਾ ਜੀ?
ਜੀ।
ਅਤੇ ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਖਾਣੇ ਨੂੰ ਸੁਧਾਰੋ, ਉਹਦੇ ਨਾਲ ਹੀ ਤੁਹਾਡੇ ਅੰਦਰ ਜੋ ਜਾਊਗਾ ਉਹ ਤੁਹਾਨੂੰ ਕੱਢ ਕੇ ਦੇਣਾ ਤੁਹਾਡੀ ਬੋਡੀ ਦੇ ਵਿੱਚ ਪਿੱਤੇ ਨੇ, ਮਿਹਦੇ ਨੇ, ਠੀਕ ਹੈ ਨਾ, ਉਹਦਾ ਨਿਚੋੜ ਤੁਹਾਨੂੰ ਮਿਲਣਾ।
ਹੂੰ। ਸੋ ਪਹਿਲਾਂ ਦੇਖਣ ਦੇ ਵਿੱਚ ਆਉਂਦਾ ਸੀ ਕਿ ਜਿਹੜੀਆਂ ਗ੍ਰਹਿਣੀਆਂ ਹੁੰਦੀਆਂ ਸੀ ਉਹ ਹੱਥੀਂ ਜਿਹੜਾ ਕਿ ਹਰੇਕ ਚੀਜ਼ ਨੂੰ ਤਿਆਰ ਕਰਦੀਆਂ ਸੀ, ਪਰਟੀਕੂਲਰ ਉਹਨਾਂ ਨੂੰ ਪਕਾਇਆ ਜਾਂਦਾ ਸੀ, ਪਰ ਅੱਜ ਦੇਖਿਆ ਜਾ ਰਿਹਾ ਕਿ ਮਾਡਰਨ ਜ਼ਮਾਨਾ ਹੈਗਾ, ਪਹਿਲਾਂ ਚੁੱਲ੍ਹੇ 'ਤੇ ਖਾਣਾ ਬਣਦਾ ਸੀ, ਹੁਣ ਗੈਸ ਆ ਗਿਆ ਹੈਗਾ।
ਬਿਲਕੁਲ ਬਿਲਕੁਲ
ਉਹ ਉਹਦਾ ਵੀ ਕੁਝ ਅਸਰ ਪੈ ਰਿਹਾ ਸਿਹਤ ਦੇ ਉੱਪਰ?
ਬਿਲਕੁਲ ਜੀ। ਸਾਡੇ ਰਸੋਈ ਦੇ ਵਿੱਚ ਇੱਕ ਤਾਂ ਜਿਹੜੀ ਚਾਹ ਪੱਤੀ ਆ, ਉਹ ਐਡੇ ਐਡੇ ਪੱਤੇ ਹੁੰਦੇ ਆ, ਉਹਨੂੰ ਗੋਲੀਆਂ ਬਣਾ ਦਿੰਦੇ ਕੈਮੀਕਲ ਪਾ ਪਾ ਕੇ, ਨਿੱਕੀ ਨਿੱਕੀ ਬਣ, ਫਿਰ ਉਹਨੂੰ ਸਪਰੇਅ ਦਿੰਦੇ, ਸੈਂਟ ਦਿੰਦੇ ਆ ਵਾਸ਼ਨਾ ਆਉਣ ਲਈ।
ਹੂੰ ਹੂੰ ਹੂੰ
ਪੱਤੇ ਤੋਂ ਤਾਂ ਵਾਸ਼ਨਾ ਆਉਂਦੀ ਨਹੀਂ, ਫਿਰ ਉਹਨੂੰ ਦਿੱਤਾ ਜਾਂਦਾ, ਉਹ ਸਾਡੇ ਅੰਦਰ ਜਾਂਦੀ ਹੈ।
ਹੂੰ
ਠੀਕ ਹੈ। ਜਿਹੜੀ ਕਿ ਇੱਕ ਕੁੱਕਰ ਆ ਗਿਆ, ਉਹ ਦਾਲ ਨੂੰ ਤੋੜ ਦਿੰਦੇ ਆ, ਫਾੜ ਦਿੰਦੇ, ਗਾਲਦੇ ਨਹੀਂ ਹੈ।
ਜੀ। ਹੂੰ
ਉਹ ਸਾਡੀ ਬੋਡੀ ਵਾਸਤੇ ਵੀ, ਸਾਡੇ ਪਾਚਨ ਕਿਰਿਆ ਨੂੰ ਵੀ ਉਹ ਨੁਕਸਾਨ ਦਿੰਦੇ ਆ।
ਹੂੰ
ਇਹ ਇਹ ਦੋ ਤਿੰਨ ਚੀਜ਼ਾਂ ਆਪਣੀ ਰਸੋਈ ਦੇ ਵਿੱਚੋਂ ਤੁਸੀਂ ਲੈ ਜਾਓ ਅਤੇ ਤੁਸੀਂ ਤੰਦਰੁਸਤੀ ਫਿਰ ਵੀ ਤੁਹਾਨੂੰ ਕੁਛ ਲੱਭੇਗਾ ਉਹਦੇ ਵਿੱਚੋਂ।
ਹੂੰ ਜੀ।
ਦੇਸੀ ਖਾਓ, ਆਪਣੇ ਘ ਰਸੋਈ 'ਚ ਦੇਸੀ ਹਰ ਚੀਜ਼ ਰੱਖੋ, ਜਵੈਣ ਦਾ ਇਸਤੇਮਾਲ ਕਰੋ ਸਭ ਤੋਂ ਵੱਧ।
ਹੂੰ ਹੂੰ
ਮੈਂ ਸਾਰੇ ਵੀਰਾਂ ਨੂੰ ਕਹਿੰਦਾ, ਇੱਕ ਜਵੈਣ ਦੇਸੀ ਐਸੀ ਚੀਜ਼ ਹੈ ਕਿ ਦੋ ਤਿੰਨ ਵਾਰੀ ਜੇ ਤੁਸੀਂ ਆਪਣੇ ਮੂੰਹ 'ਚ ਪਾ ਕੇ ਚਬਾਉਂਗੇ, ਤੁਹਾਡੇ ਹੱਡੀਆਂ ਨੂੰ ਕੈਲਸ਼ੀਅਮ ਮਿਲੂਗਾ, ਤੁਹਾਡਾ ਫੂਡ ਪਾਈਪ ਗੁੱਡ ਰਹੂਗਾ, ਤੁਹਾਡੇ ਰੇਸ਼ਾ ਨਹੀਂ ਤੁਹਾਡੇ ਅੰਦਰ ਬਣਨ ਦਿੰਦਾ।
ਹੂੰ ਹੂੰ ਹੂੰ
ਇਹ ਚੀਜ਼ ਤਾਂ ਛੋਟੀ ਹੈ ਪਰ ਬਹੁਤ ਵੱਡਾ ਕੰਮ ਕਰਦੀ ਹੈ।
ਹੂੰ ਸੋ ਬਾਕੀ ਆਪਾਂ ਇਨਸਾਨ ਹੈਗੇ ਆ ਤੇ ਆਪਾਂ ਜਿਹੜਾ ਕਿ ਲਾਈਫ ਸਟਾਈਲ ਉੱਦਾਂ ਦਾ ਹੋ ਚੁੱਕਿਆ ਕਿ ਆਪਾਂ ਜੀਭ ਦਾ ਸਵਾਦ ਦੇਖਦੇ ਹਾਂ। ਹੁਣ ਚਾਈਨੀਜ਼ ਫੂਡ ਦੀ ਗੱਲ ਕੀਤੀ ਜਾਵੇ, ਇਸ ਸਮੇਂ ਜਗ੍ਹਾ ਜਗ੍ਹਾ ਦੇ ਉੱਪਰ ਇਹ ਫੂਡ ਦੀ ਭਰਮਾਰ ਹੈਗੀ ਹੈ ਤੇ ਲੋਕੀ ਪੰਜਾਬੀ ਖਾਣਾ ਭੁੱਲ ਕੇ ਉਹ- ਉਹਨਾਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਨੇ।
ਬਿਲਕੁਲ ਦੇ ਰਹੇ ਆ।
ਮੈਂ ਸੁਚੇਤ ਕਰਦਾ ਆਉਣ ਵਾਲੇ ਬੱਚਿਆਂ ਨੂੰ, ਹੁਣ ਦੀ ਪੀੜ੍ਹੀ ਨੂੰ ਕਿ ਬਰਗਰ, ਪੀਜੇ, ਬਾਹਰਲੇ ਖਾਣੇ, ਫਾਸਟ ਫੂਡ ਛੱਡ ਦਿਓ।
ਹੂੰ ਹੂੰ
ਇਹਦੇ ਨਾਲ ਤੁਹਾਡਾ ਢਿੱਡ ਭਰਦਾ, ਜੋ ਜੋੜਾਂ ਨੂੰ ਮਿੱਝ ਚਾਹੀਦੀ ਆ ਉਹ ਨਹੀਂ ਵਿੱਚੋਂ ਮਿਲਦੀ, ਉਹ ਨਹੀਂ ਭਰਨਾ, ਤੁਹਾਡੇ ਜੋੜ ਨਹੀਂ ਭਰਨੇ।
ਹੂੰ ਹੂੰ ਹੂੰ
ਆਉਣ ਵਾਲੇ ਚਾਲੀ, ਪੰਤਾਲੀ, ਪੈਂਤੀ ਸਾਲ ਤੱਕ ਤੁਹਾਡੇ ਗੋਡੇ ਬਦਲਾਣੇ ਪੈ ਜਾਣੇ ਆ ਅਗਰ ਤੁਸੀਂ ਇਹ ਗਲਤ ਫੂਡ ਨਹੀਂ ਛੱਡ ਦਿੱਤਾ।
ਹੂੰ
ਇਹ ਪੱਕਾ ਮੇਰਾ ਪ੍ਰੋਮਿਸ ਹੈ, ਦੇਖ ਲੈਣਾ ਆਉਂਦੀ ਪੀੜ੍ਹੀ ਦੇ ਨਾਲ ਇਹ ਹਸ਼ਰ ਹੋਵੇਗਾ ਜੇ ਫੂਡ ਨਾ ਖਾਧਾ ਚੱਜ ਦਾ।
ਜੀ। ਹੂੰ ਹੂੰ ਹੂੰ
ਦੇਖੋ, ਮੈਂ ਵੱਡਿਆਂ ਨੂੰ ਵੀ ਕਹਿੰਦਾ ਕਿ ਸਾਡਾ ਆਯੁਰਵੇਦ ਕਹਿੰਦਾ ਜਿਹੜਾ ਪਾਣੀ ਪੀਂਦਾ ਪਹਿਲਾਂ
ਹੂੰ ਹੂੰ
ਉਹ ਕਹਿੰਦਾ ਰੋਗ ਨੂੰ ਲੈ ਲਾ, ਜਿਹੜਾ ਪਾਣੀ ਪੀਂਦਾ ਬਾਅਦ ਉਹਨੂੰ ਰੱਖੇ ਬਿਮਾਰੀ ਯਾਦ, ਜਿਹੜਾ ਪਾਣੀ ਪੀਂਦਾ ਗੱਭੇ ਉਹਨੂੰ ਕਦੇ ਰੋਗ ਨਾ ਲੱਗੇ।
ਹੂੰ ਹੂੰ ਜੀ ਜੀ। ਹੂੰ
ਹਰ ਵੇਲੇ ਆਪਣਾ ਫੂਡ ਜਦੋਂ ਵੀ ਤੁਸੀਂ ਖਾਣਾ, ਪਾਣੀ ਪੀ ਲਓ ਤੁਸੀਂ ਜਦੋਂ ਵੀ ਪੀਣਾ, ਦਸ ਮਿੰਟ ਬਾਅਦ ਫੂਡ ਖਾ ਕੇ ਅੱਧੇ ਦੇ ਵਿੱਚ ਤੁਸੀਂ ਫਿਰ ਆਪਣਾ ਜਿੰਨਾ ਪੀਣਾ ਪੀ ਲਓ, ਬਾਅਦ ਦੇ ਵਿੱਚ ਕੁਛ ਨਹੀਂ ਕਰਨਾ।
ਹੂੰ
ਜਿਹੜਾ ਤੁਹਾਡੇ ਸਬਜ਼ੀ, ਫੂਡ, ਦਹੀਂ ਜੋ ਵੀ ਤੁਹਾਡੇ ਗਲੇ ਨੂੰ ਲੱਗਾ ਹੋਇਆ ਉਹ ਮਸਾਜ ਹੈ ਇੱਕ ਤੁਹਾਡਾ, ਪਾਣੀ ਨਾਲ ਧੋਵੋ ਨਾ ਉਹਨੂੰ, ਉਹ ਬਹੁਤ ਵਧੀਆ ਰਹੇਗਾ।
ਹੂੰ ਜੀ।
ਇੱਕ ਹਮੇਸ਼ਾ ਯਾਦ ਰੱਖਣਾ, ਜਿਹੜਾ ਸਾਡੀ ਪਾਚਨ ਕਿਰਿਆ ਆ ਇਹਦੇ ਲਈ ਸਾਰੀਆਂ ਬਿਮਾਰੀਆਂ ਦੀ ਜ਼ਿੰਮੇਵਾਰੀ ਆ, ਇਹੀ ਜ਼ਿੰਮੇਵਾਰੀ ਆ।
ਹੂੰ
ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਨੁਸਖਾ ਬਣਾ ਕੇ ਰੱਖ ਲਓ, ਸੁੰਢ, ਸੌਂਫ, ਸਰਨਾ, ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਕੁੱਟ ਕੇ ਰੱਖ ਲਓ।
ਜੀ
ਇੱਕ ਚਮਚਾ ਸ਼ਾਮ ਨੂੰ ਤੁਸੀਂ ਲੈ ਲਿਆ, ਸਵੇਰੇ ਤੁਹਾਡਾ ਪੇਟ ਸਾਫ਼ ਹੈ। ਕਬਜ਼ ਵਾਲੇ ਬੰਦਿਆਂ ਵਾਸਤੇ, ਸ਼ੂਗਰ ਵਾਲਿਆਂ ਵਾਸਤੇ, ਗੋਡਿਆਂ ਵਾਲਿਆਂ ਵਾਸਤੇ ਇੱਕ ਨਿਆਮਤ ਚੀਜ਼ ਹੈ।
ਜੀ।
ਜਿਹੜਾ ਵੀ ਬੰਦਾ ਇਹ ਚੂਰਨ ਆਪਣੇ ਘਰ ਵਿੱਚ ਬਣਾ ਕੇ ਰੱਖੇ, ਸਾਰੀ ਜ਼ਿੰਦਗੀ ਵਾਸਤੇ ਇੱਕ ਗਹਿਣਾ ਤੁਹਾਨੂੰ ਮੈਂ ਦਿੱਤਾ, ਇਹ ਯਾਦ ਰੱਖਿਓ, ਬਣਾ ਕੇ ਰੱਖੋ। ਜਿਹਦਾ ਪੇਟ ਖਰਾਬ ਉਹਦਾ ਪੈਨਕਰੀਆ ਖਰਾਬ, ਉਹਦੇ ਜੋੜ ਖਰਾਬ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕੁਛ ਨਾ ਕੁਛ ਇਹ ਗਾਹਾਂ ਜਿੱਦਾਂ ਛੋਟਾ ਜਿਹਾ ਰੇਤਾ ਐਡਾ ਪੱਥਰ ਬਣ ਜਾਂਦਾ, ਇੱਦਾਂ ਹੀ ਇੱਕ ਛੋਟੀ ਜਿਹੀ ਬਿਮਾਰੀ ਵੱਡਾ ਕਾਰਨ, ਵੱਡੀ ਪਹਾੜ ਬਣ ਜਾਂਦਾ ਸਾਡੀ ਬਾਡੀ ਦੇ ਉੱਪਰ, ਜਿਹੜਾ ਝੱਲਣਾ ਬੜਾ ਮੁਸ਼ਕਲ ਹੋ ਜਾਂਦਾ।
ਹੂੰ ਹੂੰ ਜਿਹੜਾ ਤੁਸੀਂ ਉਹ ਨੁਕਤਾ ਦੱਸਿਆ ਵੈਦ ਸਾਹਿਬ, ਇਹਦੀ ਕੋਈ ਮਿਆਦ ਵੀ ਹੈਗੀ ਹੈ ਕਿ ਆਪਾਂ ਉਹਨੂੰ ਬਣਾਉਣ ਤੋਂ ਬਾਅਦ ਕਿੰਨਾ ਸਮਾਂ ਰੱਖ ਸਕਦੇ ਹੈਗੇ ਆ?
ਇਹਨੂੰ ਪੰਜਾਹ ਪੰਜਾਹ ਗ੍ਰਾਮ, ਸੌ ਸੌ ਗ੍ਰਾਮ ਰੱਖ ਲਓ, ਸਾਰਾ ਟੱਬਰ ਖਾਵੇ ਤਾਂ ਹਫ਼ਤੇ 'ਚ ਮੁੱਕ ਜਾਣਾ, ਫਿਰ ਬਣਾ ਲਓ।
ਹੂੰ ਹੂੰ ਹੂੰ
ਹੋਰ ਇਹ ਤਾਂ ਹਰ ਬੰਦੇ ਵਾਸਤੇ, ਬੱਚੇ ਵਾਸਤੇ ਵੀ ਹੈ।
ਹੂੰ
ਤੁਹਾਡਾ ਪੇਟ ਸਾਫ਼ ਹੈ, ਤੁਹਾਨੂੰ ਨੱਬੇ ਪਰਸੈਂਟ ਬਿਮਾਰੀ ਉਹ ਵੀ ਨਹੀਂ ਆਉਂਦੀ, ਅੱਖਾਂ ਤਰੋ ਤਾਜ਼ੀਆਂ ਰਹਿੰਦੀਆਂ ਤੁਹਾਡੀਆਂ।
ਹੂੰ ਜੀ।
ਠੀਕ ਹੈ? ਹਾਂ
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹਰੇਕ ਬਿਮਾਰੀ ਦੀ ਜਿਹੜੀ ਜੜ੍ਹ ਹੈ ਉਹ ਆਪਣਾ ਪੇਟ ਹੈਗਾ। ਪੇਟ ਸਾਫ਼ ਆ ਤਾਂ ਆਪਾਂ ਬਿਮਾਰੀ ਤੋਂ ਮੁਕਤ ਹਾਂ। ਜੇਕਰ ਪੇਟ ਦੇ ਵਿੱਚ ਗੰਦਗੀ ਹੈ ਤਾਂ ਉਹ ਵਜ੍ਹਾ ਬਣਦੀ ਹੈ ਸ਼ੂਗਰ ਦੀ ਤੇ ਜੋੜਾਂ ਦਰਦ ਦੀ।
ਹਾਂ, ਬਿਲਕੁਲ
ਹੁਣ ਇਹਦੇ ਕੋਈ ਸ਼ੁਰੂਆਤੀ ਲੱਛਣ ਵੀ ਹੈਗੇ ਡਾਕਟਰ ਵੈਦ ਸਾਹਿਬ ਵੀ ਜਿਹੜਾ ਪਤਾ ਲੱਗ ਸਕੇ ਕਿ ਜਿਹੜਾ ਇਨਸਾਨ ਹੈ ਹੁਣ ਸ਼ੂਗਰ ਦੀ ਚਪੇਟ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ?
ਬਿਲਕੁਲ ਬਿਲਕੁਲ ਬਿਲਕੁਲ। ਇਹ ਜਦੋਂ ਵੀ ਤੁਹਾਡੇ ਅੰਦਰ ਮਿੱਠਾ ਵਧਣਾ ਸ਼ੁਰੂ ਹੁੰਦਾ,
ਹੂੰ
ਤੁਹਾਡੇ ਥੱਲੇ ਦਾ ਬੁੱਲ ਪਹਿਲਾਂ ਸੁੱਕਣ ਲੱਗਦਾ,
ਹੂੰ
ਤੁਹਾਡੇ ਦਿਮਾਗ 'ਚ ਪਰੇਸ਼ਾਨੀ ਆਉਂਦੀ ਆ ਵੀ ਮੈਨੂੰ ਕੁਝ ਹੋ ਰਿਹਾ, ਇੱਦਾਂ ਕਿਉਂ ਹੁੰਦਾ? ਤੁਸੀਂ ਬੁੱਲਾਂ ਨੂੰ ਲਵੇੜਦੇ ਆ, ਤੁਹਾਡੇ ਥੁੱਕ 'ਚ ਕਮਜ਼ੋਰੀ ਆ ਜਾਂਦੀ ਆ, ਫਿਰ ਤੁਹਾਡਾ ਬਲੱਡ ਮਿੱਠਾ ਹੋਣ ਲੱਗ ਪੈਂਦਾ। ਜਦੋਂ ਬਲੱਡ ਮਿੱਠਾ ਹੁੰਦਾ, ਤੁਹਾਡਾ ਜਿਹੜੀ ਸਾਡੇ ਅੰਦਰ ਮੋਟਰ ਇੱਕ ਚੱਲਦੀ, ਜਿਹਨੂੰ ਪੰਜਾਬੀ ਮੋਟਰ ਚੱਲਦੀ ਆ, ਪੈਨਕਰੀਆ ਬਣਾ ਰਿਹਾ, ਉਹ ਸਲੋਅ ਹੋਣ ਲੱਗ ਪੈਂਦਾ ਬਣਨੇ 'ਤੇ। ਉਹ ਤੋਂ ਬਾਅਦ ਫਿਰ ਬਲੱਡ 'ਚ ਆ ਜਾਂਦਾ, ਤੁਹਾਡੇ ਮਿੱਠਾ ਆ ਜਾਂਦਾ। ਉਹ ਤੋਂ ਬਾਅਦ ਤੁਹਾਡੇ ਸ਼ੂਗਰ ਸ਼ੋ ਹੋ ਜਾਂਦਾ ਵੀ ਇਹ ਕਮਜ਼ੋਰੀ ਆ, ਲੱਕ ਦੁਖਦਾ, ਬਾਹਾਂ ਦੁਖਦੀਆਂ, ਅੱਖਾਂ ਥੱਲੇ, ਮੂੰਹ ਵਿੱਚ ਵੜ ਗਿਆ, ਤੁਰ ਨਹੀਂ ਹੁੰਦਾ। ਸ਼ੂਗਰ ਤਾਂ ਵੀ ਖਾ ਲੈਂਦੀ ਬੰਦੇ ਨੂੰ। ਇਹ ਪਹਿਲਾਂ ਹੀ ਬਚੋ, ਜਦੋਂ ਤੁਹਾਨੂੰ ਲੱਛਣ ਦਿੰਦੇ ਆ, ਡਾ ਆਪਣੇ ਡਾਕਟਰ ਕੋਲ ਜਾਓ, ਡਾਕਟਰ ਦੀ ਸਲਾਹ ਜ਼ਰੂਰ ਲਓ। ਹਰ ਤਿੰਨ ਮਹੀਨੇ ਬਾਅਦ ਮੈਂ ਕਹਿੰਦਾ ਵੀ ਆਪਣੇ ਆਪ ਨੂੰ ਚੈੱਕਅਪ ਕਰਾਉਂਦੇ ਰਹੋ। ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਅੱਜ ਕੱਲ੍ਹ ਖਾਣਾ ਪੀਣਾ ਸਾਡਾ ਐਸਾ ਹੋ ਗਿਆ, ਸਾਡਾ ਪ੍ਰਦੂਸ਼ਣ ਤਾਂ ਗੰਦਾ ਹੋ ਗਿਆ। ਆਪਣੇ ਆਪ ਨੂੰ ਚੈੱਕਅਪ ਕਰਾਉਂਦੇ ਰਹੋ, ਤੰਦਰੁਸਤੀ ਦਾ ਬਹੁਤ ਵੱਡਾ ਰਾਜ ਹੈ।
ਡਾਕਟਰ, ਇਹ ਵੀ ਜਾਣਨਾ ਚਾਹਾਂਗੇ ਵੈਦ ਸਾਹਿਬ ਕਿ ਜਿਸ ਤਰ੍ਹਾਂ ਦੇ ਨਾਲ ਸ਼ੁਰੂਆਤੀ ਜੇਕਰ ਲੱਛਣ ਪਤਾ ਹੋਣਗੇ ਤਾਂ ਇਨਸਾਨ ਉਹ ਬਿਮਾਰੀ ਚਪੇਟ ਵਿੱਚ ਆਉਣ ਤੋਂ ਬਚ ਸਕਦਾ ਹੈ, ਪਰ ਕਈ ਵਾਰ ਕੇਸ ਇੰਨਾ ਉਲਝ ਜਾਂਦਾ ਹੈ ਜਾਣਕਾਰੀ ਨਾ ਹੋਣ ਦੀ ਵਜ੍ਹਾ ਕਰਕੇ ਕਿ ਉਹਨਾਂ ਨੂੰ ਆਈਸੋਲਿਨ ਬਾਹਰੋਂ ਯਾਨੀ ਕਿ ਇੰਜੈਕਟ ਕਰਨਾ ਪੈਂਦਾ, ਉਹ ਵੀ ਤਿੰਨੇ ਟਾਈਮ ਖਾਣਾ ਖਾਣ ਤੋਂ ਪਹਿਲਾਂ।
ਲੈਣਾ ਪੈਂਦਾ, ਲੈਣਾ ਪੈਂਦਾ। ਇਹ ਬਹੁਤ ਬਹੁਤ ਹੀ ਮੰਦਭਾਗੀ ਗੱਲ ਹੈ ਜੀ। ਪੇਟ ਦੇ ਵਿੱਚ ਲੱਗੀ ਜਾਣਾ ਰੋਜ਼ ਹੀ, ਬੰਦਾ ਉਹੀ ਸੁੱਕ ਜਾਂਦਾ, ਹੁਣ ਫਿਰ ਟਾਈਮ ਹੋ ਗਿਆ ਮੇਰਾ ਟੀਕਾ ਲੱਗਣੇ ਦਾ, ਹੁਣ ਫਿਰ ਮੇਰਾ ਟੀਕਾ ਲੱਗਣੇ ਟਾਈਮ। ਇਹ ਤੋਂ ਪਹਿਲਾਂ ਹੀ ਬਚ ਜਾਓ, ਇਹਦੇ ਪਹਿਲਾਂ ਹੀ ਪਰਹੇਜ਼ ਰੱਖੋ ਆਪਣਾ। ਜਿਹੜਾ ਚਿੱਟੇ ਛੋਲੇ ਘੱਟ ਖਾਓ, ਠੀਕ ਹੈ, ਮਿੱਠਾ ਘੱਟ ਖਾਓ, ਕੇਲੇ, ਅੰਬ, ਅੰਗੂਰ ਇਹਨਾਂ ਨੂੰ ਘੱਟ ਦਿਓ, ਅਹਿਮੀਅਤ ਦਿਓ, ਠੀਕ ਹੈ। ਆਪਣੇ ਘਰ ਦਾ ਜੇ ਖਾਣਾ ਤਾਂ ਆਪਣੇ ਘਰ ਦਾ ਫਰੂਟ ਖਾਓ ਬਣਾ ਕੇ, ਆਪਣੇ ਬੂਟਾ ਲਾਓ ਉਹਨਾਂ, ਉਹ ਤੁਸੀਂ ਫਰੂਟ ਖਾ ਸਕਦੇ ਆ। ਸ਼ੂਗਰ ਵਾਲਿਆ ਸੇਬ ਖਾ ਲਵੇ, ਪਪੀਤਾ ਖਾ ਲਵੇ, ਅਮਰੂਦ ਖਾ ਲਵੇ। ਇੱਥੋਂ ਤੱਕ ਕਿ ਜੇ ਉਸ ਬੰਦੇ ਨੂੰ ਕਿਤੇ ਅਮਰੂਦ ਦੀਆਂ ਕੂੰਬਰਾਂ ਮਿਲਦੀਆਂ, ਪੱਤੇ ਮਿਲਦੇ ਆ, ਸ਼ੂਗਰ ਵਾਲਾ ਬੰਦਾ ਉਹ ਪੱਤੇ ਖਾਣੇ ਸ਼ੁਰੂ ਕਰ ਲਵੇ ਦਿਹਾੜੀ ਦੋ ਕੁ ਵਾਰੀ, ਉਹਦਾ ਪੇਟ ਦੀਆਂ ਬਿਮਾਰੀਆਂ, ਪੈਨਕਰੀਆ ਨੂੰ ਬਹੁਤ ਸਹਾਈ ਹੁੰਦੇ ਆ ਉਹ ਚੀਜ਼ਾਂ।
ਸੋ ਵੈਦ ਸਾਹਿਬ, ਅੱਜ ਦੇ ਦੌਰ ਦੇ ਵਿੱਚ ਇਹ ਵੀ ਬੜਾ ਸੁਣਨ ਦੇ ਵਿੱਚ ਆਉਂਦਾ ਹੈ ਕਿ ਗੋਡਿਆਂ ਦਾ ਗਰੀਸ ਖਤਮ ਹੋ ਗਿਆ। ਇਹ ਗਰੀਸ ਹੈ ਕਿ ਆਪਾਂ ਮਸ਼ੀਨਾਂ ਦਾ ਗਰੀਸ ਤਾਂ ਸੁਣਿਆ ਸੀ, ਇਨਸਾਨਾਂ ਦੇ ਵਿੱਚ ਵੀ ਕੋਈ ਗਰੀਸ ਹੈਗਾ?
ਬਿਲਕੁਲ ਬਿਲਕੁਲ। ਇਹ ਦੇਸੀ ਭਾਸ਼ਾ ਗਰੀਸ ਹੈ ਜੀ। ਇਹਨੂੰ ਮਿੱਝ ਵੀ ਕਹਿੰਦਾ ਸਾਡਾ ਆਯੁਰਵੈਦ ਕਹਿੰਦਾ। ਮਿੱਝ ਸਾਡੇ ਜੋੜਾਂ ਦੇ ਵਿੱਚ ਹੁੰਦੀ ਹੈ, ਜਿਹਦੇ ਨਾਲ ਜੋੜ ਚੱਲਦੇ ਆ, ਘੁੰਮਦੇ ਆ। ਇਹ ਇੱਕ ਮਿੱਝ ਹੈ, ਇਹ ਖੁਰਾਕ ਦੇ ਨਾਲ ਬਣਦੀ ਹੈ। ਜੇ ਸਾਡੀ ਖੁਰਾਕ ਪੁੱਠੀ ਆ, ਸਾਡਾ ਸਵੇਰ ਵਾਲਾ ਖਾਣਾ ਦੁਪਹਿਰ ਨੂੰ, ਦੁਪਹਿਰ ਵਾਲਾ ਅੱਧੀ ਰਾਤ ਨੂੰ, ਫਿਰ ਵੀ ਸਾਡੇ ਸਾਡੇ ਪੇਟ ਨੂੰ ਨੁਕਸ ਪੈਂਦਾ, ਉਹ ਕੁਛ ਨਹੀਂ ਦੇ ਸਕਦਾ, ਕੁਛ ਮਿੱਝ ਨਹੀਂ ਬਣ ਸਕਦੀ। ਤੁਸੀਂ ਵੱਧ ਤੇ ਵੱਧ ਘਰ ਦਾ ਖਾਓ, ਘਰ ਦਾ ਖਾਣਾ ਦੇਸੀ ਖਾਓ, ਉਹਦੇ ਨਾਲ ਤੁਹਾਡੇ ਮਿੱਝ ਬਣੇਗੀ, ਮਿੱਝ ਤੁਹਾਡੇ ਜੋੜਾਂ ਵਾਸਤੇ ਰਹੇਗੀ, ਲੰਮੇ ਟਾਈਮ ਤੁਸੀਂ ਚੱਲ ਸਕਦੇ ਉਹਦੇ ਨਾਲ।
ਸੋ ਵੈਦ ਸਾਹਿਬ, ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਨਿਆਮਤ ਬੂਟੀਆਂ ਵੀ ਬਖਸ਼ੀਆਂ ਨੇ ਜਿਹੜੀਆਂ ਕਿ ਇਹਨਾਂ ਲਾ ਇਲਾਜ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ ਬਹੁਤ ਸਹਾਇਕ ਹੁੰਦੀਆਂ ਨੇ। ਉਹ ਕਿਹੜੀਆਂ ਬੂਟੀਆਂ ਹੈਗੀਆਂ ਨੇ?
ਹਾਂ, ਜਿਵੇਂ ਇੱਕ ਆ ਬੂਟੀ ਆ ਮੇਰੇ ਕੋਲ, ਇਹ ਜੋੜਾਂ ਦੀ ਮਿੱਝ ਹੀ ਬਣਾਉਂਦੀ ਆ
ਜੀ।
ਇਹਦੇ ਫੁੱਲਾਂ ਦੇ ਪੱਤਿਆਂ ਨੂੰ ਆਪਾਂ ਭੁਰਜੀ ਬਣਾ ਕੇ ਖਾ ਸਕਦੇ ਹਾਂ। ਇਹ ਵਾਲਾਂ ਵਾਸਤੇ ਬਹੁਤ ਗੁੱਡ ਹੋ ਜਾਂਦੀ ਹੈ, ਨਜ਼ਰ ਵਾਸਤੇ ਬਹੁਤ ਗੁੱਡ ਹੋ ਜਾਂਦੀ ਹੈ। ਜਦੋਂ ਇਹਦੇ ਇਹਨਾਂ ਨੂੰ ਅਸੀਂ ਰਗੜ ਕੇ ਪਾਣੀ ਬਣਾ ਕੇ, ਦਵਾਈਆਂ ਹੋਰ ਇਹਦੇ ਵਿੱਚ ਮਿਕਸ ਕਰਕੇ ਇਹਦੇ ਇਹਦੇ ਅਸੀਂ ਬੂਟੀ ਨੂੰ ਘੋਲ ਕੇ ਪੁੜੀਆਂ ਬਣਾਉਂਦੇ ਆ। ਜਦੋਂ ਦੋ ਵੇਲੇ ਇਹਦਾ ਸੇਵਨ ਕਰਦੇ ਆ, ਇਹ ਪੂਰੀ ਮਿੱਝ ਬਣਾਉਂਦਾ। ਜਿੰਨਾ ਇਹਦੇ ਵਿੱਚ ਰਸ ਵਾ, ਇਸ ਬੂਟੀ ਜਿੰਨਾ ਵੀ ਇਸ ਪੌਦੇ ਦਾ ਰਸ ਹੈ, ਸਾਰੇ ਮਿੱਝ ਹੈ, ਉਹ ਸਾਡੇ ਜੋੜਾਂ ਨੂੰ ਉਂਗਲੀਆਂ ਦੇ ਵਿੱਚ ਇਕੱਲੇ ਇਕੱਲੇ ਜੋੜ ਦੇ ਵਿੱਚ ਭਰਦਾ।
ਇਹਦਾ ਕੋਰਸ ਹੁੰਦਾ ਦੋ ਮਹੀਨੇ ਦਾ, ਤਿੰਨ ਮਹੀਨੇ ਦਾ, ਚਾਰ ਮਹੀਨੇ ਦਾ। ਚਾਰ ਮਹੀਨੇ ਬਹੁਤ ਕੋਰਸ ਹੁੰਦਾ। ਇਹ ਪੂਰੀ ਮਿੱਝ ਨੂੰ ਪੂਰਾ ਕਰ ਦਿੰਦਾ।
ਹੂੰ
ਹਾਏ ਹਾਏ ਗੋਡੇ ਜਿਹੜੇ ਕਰਦੇ ਬੰਦੇ ਸੁੱਜਦੇ ਆ, ਪੌੜੀ ਨਹੀਂ ਚੜ੍ਹ ਹੁੰਦਾ, ਉਹਨਾਂ ਨੂੰ ਬਹੁਤ ਸਹਾਈ ਹੁੰਦਾ।
ਹੂੰ ਹੂੰ
ਆਪਰੇਸ਼ਨ ਇੱਥੋਂ ਤੱਕ ਕਿ ਕਈ ਵਾਰੀ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ ਜੀ ਜੀ ਹੂੰ
ਇਹ ਬੂਟੀਆਂ ਦੇ ਨਾਲ ਸਾਰੀ ਮਿੱਝ ਭਰ ਜਾਂਦੀ, ਬੰਦਾ ਡੰਡਾ ਛੱਡ ਦਿੰਦਾ, ਸਹਾਰੇ ਨਾਲ ਨਹੀਂ ਤੁਰਦਾ, ਆਪ ਤੁਰਦਾ ਫਿਰ।
ਹੂੰ ਹੂੰ
ਇਹ ਬੂਟੀ ਇੰਨੀ ਕੁਦਰਤੀ ਇੱਕ ਨਿਆਮਤ ਹੈ ਸਾਡੇ ਲਈ, ਜਿਹੜੀ ਮੈਂ ਰਗੜ ਕੇ ਆਪਣੀਆਂ ਉਹਨਾਂ ਦੇ ਵਿੱਚ ਪਾਉਣਾ ਗੋਡਿਆਂ ਦੇ ਜੋੜਾਂ ਵਾਸਤੇ, ਦਰਦਾਂ ਵਾਸਤੇ।
ਸੋ ਪਹਿਲਾਂ ਦੀ ਆਪਾਂ ਜ਼ਿਕਰ ਕਰੀਏ ਨਾ ਵੈਸਾ ਵੀ, ਪਹਿਲਾਂ ਲੋਕੀ ਹੱਥੀਂ ਕੰਮ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਅੱਜ ਕੱਲ੍ਹ ਹੈਗਾ ਕਿ ਆਪਾਂ ਬੈਠੇ ਬਿਠਾਏ ਹਰ ਸਹੂਲਤ ਭਾਲਦੇ ਹਾਂ।
ਬਿਲਕੁਲ
ਐਕਟੀਵਿਟੀ ਨਾ ਹੋਣ ਦੀ ਵਜ੍ਹਾ ਕਰਕੇ ਵੀ ਜਿਹੜਾ ਇਨਸਾਨ ਹੈ ਉਹ ਬਿਮਾਰ ਜ਼ਿਆਦਾ ਹੋ ਰਿਹਾ।
ਬਿਲਕੁਲ ਜੀ ਬਿਲਕੁਲ। ਜਦੋਂ ਬੈਠੇ ਹੀ ਭਈਏ ਨੂੰ ਕਹੀ ਜਾਣਾ ਕਿ ਨੌਕਰ ਨੂੰ ਕਹੀ ਜਾ ਤੂੰ ਆਹ ਕਰਦੇ, ਤੂੰ ਆਹ ਕਰਦੇ, ਆਪ ਪੋਚਾ ਵੀ ਨਹੀਂ ਬੀਬੀਆਂ ਲਾਉਂਦੀਆਂ ਹਨਾ।
ਹੂੰ
ਐਡੇ ਐਡੇ ਢਿੱਡ ਹੋਏ, ਮੋਟੀਆਂ ਹੋਈਆਂ, ਫੈਟ ਹੋਈ ਪਈ ਆ, ਇਸੇ ਕਰਕੇ ਹੋਈ ਪਈ ਆ ਕਿ ਆਪ ਕਰਦੇ ਕੁਛ ਨਹੀਂ ਹੈ, ਆਪ ਕੰਮ ਕੁਛ ਨਹੀਂ ਕਰਦੇ।
ਹੂੰ
ਜਿੰਨਾ ਆਪਣੇ ਆਪ ਨੂੰ ਤੁਸੀਂ ਚਲਾਓਗੇ, ਜਿੰਨਾ ਭਜਾਓਗੇ, ਉਨਾ ਹੀ ਤੁਹਾਡੀ ਬੋਡੀ ਹਲਕੀ ਰਹੂਗੀ, ਕਸਰਤ 'ਚ ਰਹੂਗੀ, ਉਹਨੂੰ ਪਾਚਨ ਸ਼ਕਤੀ ਉਹਦੀ ਵਧੀਆ ਰਹੂਗੀ, ਉਹਨੂੰ ਪਚੂਗਾ।
ਹੂੰ ਹੂੰ
ਤੁਹਾਨੂੰ ਬੰਦੇ ਨੂੰ ਆਪ ਹੱਥੀਂ ਮਿਹਨਤ ਕਰਨੀ ਚਾਹੀਦੀ ਆ। ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ ਹੱਥੀਂ ਮਿਹਨਤ ਕਰਨੀ ਹੈ, ਛੱਡੀ ਜਾਂਦੇ ਆ, ਦੁਖੀ ਹੋ ਰਹੇ ਉਹਨੇ।
ਜੀ। ਸੋ ਵੈਸੇ ਅੱਜ ਦੀ ਸੋਸ਼ਲ ਮੀਡੀਆ ਵਾਲੇ ਜ਼ਮਾਨੇ ਦੇ ਉੱਪਰ ਵੀਡੀਓਜ਼ ਦੀ ਭਰਮਾਰ ਹੈਗੀ ਹੈ, ਜਿਸ ਦੇ ਵਿੱਚ ਆਪਣੇ ਆਪ ਨੂੰ ਮਾਹਰ ਦਾ ਦਾਅਵਾ ਕਰਨ ਵਾਲੇ ਲੋਕਾਂ ਨੂੰ ਮੱਤਾ ਦਿੰਦੇ ਨੇ ਕਿ ਤੁਸੀਂ ਇਹ ਇਹ ਬੂਟੀਆਂ ਆਪਸ ਦੇ ਵਿੱਚ ਜਿਹੜਾ ਇਹਨੂੰ ਨੂੰ ਪੀਸ ਕੇ ਇਹਦਾ ਕੋਈ ਉਹ ਬਣਾ ਲਓ ਚੂਰਨ।